ਅੱਜ ਦਾ ਦਿਨ ਸਾਡੇ ਲਈ ਇਤਿਹਾਸਕ ਦਿਨ ਰਹਿਣਾ। ਸਾਨੂੰ ਦੋ ਨਾਕੇ ਮਿਲੇ ਆ, ਇੱਕ ਪਿੱਛੇ ਤੇ ਇੱਕ ਇੱਧਰਲੇ ਪਾਸੇ। ਕਲੈਰਿਟੀ ਆਉਂਦੀ ਆ ਨਾ ਅੱਜ। ਹੁਣ ਪੁਲ ਉੱਤੋਂ ਦੀ ਚੱਲ ਗਏ। ਓਏ ਖੜੇ ਆ ਮਾਮੇ ਹੀਰ ਦੇ। ਓਏ ਕਰ ਦਿਓ ਗੋਲ ਦੀ ਜਾਂ ਰੋਕ ਲਾ, ਰੋਕ ਲਾ ਵੇਖ ਕੇ ਤੂੰ ਯਾਰ।
ਨਾਕੇ ਵੀ ਨਹੀਂ, ਰੋਕਣਾ ਹੀ ਅੱਜ ਤਾਂ ਰੋਕਣਾ ਹੀ ਆ, ਇਹਨਾਂ ਨੇ ਚਲਾਨ ਭੇਜਤਾ। ਆ
ਆਹ ਰਾਹ ਰਾਹ ਦੀ ਰੋਕਣਗੇ। ਬਣਾ ਵੀਡੀਓ ਇਹਨਾਂ ਦੀ, ਬਣਾ ਇਹਨੇ ਬਣਾ ਵੀਡੀਓ ਇਹਨਾਂ ਦੀ ਬਾਈ। ਇੱਥੋਂ ਦੀ ਜਾਂਦਾ ਰਾਹ, ਇੱਥੋਂ
ਇੱਧਰ ਦੀ ਜਾਣਾ ਜਿਹੜਾ। ਹਾਂ, ਆਹੀ ਰਾਹ ਵੇ, ਸਿੱਧਾ ਰਾਹ ਵੇਖ ਲੈ, ਲੈ ਆਹ ਵੇਖ ਲੈ, ਵੇਖ ਸਿੱਧਾ ਰਾਹ ਆ ਕੋਈ ਉਹ ਦੀ ਉੱਤੋਂ ਦੀ,
ਵੇਖ ਲਾ, ਉਹੀ ਗੱਲ ਨਾ ਹੋ ਜੇ। ਇੱਥੋਂ ਦੀ ਕੱਟੀ ਉੱਤੋਂ ਦੀ, ਉੱਤੋਂ ਦੀ
ਉਹ ਇੱਥੋਂ ਦੀ ਆ ਚਾਚਾ, ਸਹੀ ਆ ਇਹ ਤੇ
ਆਹ ਰੋਕੀ ਜਾਂਦੇ ਆ। ਇੱਧਰ ਦੀ ਕੱਢ ਦੀ, ਇਹ ਨਾ ਵੇ ਰਾਹ ਬੰਦ ਹੋਵੇ ਇੱਧਰ ਦੀ।
ਉਹ ਨਹੀਂ ਗਾ ਫਿਰ, ਨਹੀਂ ਗਾ ਯਾਰ ਬੰਦ।
ਉਹ ਯਾਰ ਕੌਣ ਦਿੰਦਾ। ਅਸੀਂ ਆਹ ਦੂਜੇ ਰਾਹ ਵਿੱਚ ਦੀ ਆਏ ਆ। ਅੱਜ ਸਾਡੇ ਨੂੰ ਸਾਨੂੰ ਦੋ ਨਾਕੇ ਮਿਲੇ ਆ। ਪਹਿਲਾਂ ਅਸੀਂ ਉਹ ਰਾਹ ਤੇ ਗਏ ਸੀਗੇ, ਉਧਰ ਵੀ ਨਾਕਾ ਲੱਗ ਗਿਆ, ਤੇ ਹੁਣ ਅਸੀਂ ਆਹ ਰਾਹ ਤੇ ਆਏ ਆ। ਤੇ ਜੇ ਸਾਨੂੰ ਆਹ ਰਾਹ ਤੇ ਨਾਕਾ ਮਿਲਿਆ, ਫਿਰ ਅਸੀਂ ਪਿੱਛੇ ਵੀ ਮੁੜਨ ਜੋਗੇ ਨਹੀਂਗੇ। ਹਾਏ ਹੋਏ, ਝਰੀਟ ਤਾਂ ਨਹੀਂ ਪੈ ਗਈ ਮੋਟਰਸਾਈਕਲ ਤੇ ਆਪਣੇ ਦੇ?
ਨਾ ਨਾ,
ਚੱਲ ਕੋਈ ਨਾ। ਓਏ ਇਹਦਾ ਦੂਜਾ ਕੈਮਰਾ ਨਹੀਂ ਚੱਲਦਾ ਯਾਰ, ਜਿਹੜਾ ਇੱਧਰਲਾ ਫਰੰਟ ਵਾਲਾ ਦੂਜਾ ਕੈਮਰਾ ਨਹੀਂ ਹੁੰਦਾ ਜਿਹੜਾ rear camera, rear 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 camera ਦਾ ਬੈਕ ਸਾਈਡ ਵਾਲਾ।
ਉਹੀ ਫਰੰਟ ਹੀ ਚੱਲਦਾ। ਪਤਾ ਨੀ।
ਉੱਪਰ ਥੱਲੋਂ ਦੀ ਕਿਹੜਾ ਪਾਣੀ ਮੁੜਿਆ ਲਿਆਵੇ। ਓਏ ਆਵਾਜ਼ ਕਿੰਨੀ ਮੰਨਦੀ ਇੱਥੇ ਪੁਲ ਥੱਲੇ, ਦੋ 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 ਦੋ। ਬੁੱਲੇ ਮਾੜੀ ਨਜ਼ਰ ਮਾਰ, ਕੈਮਰੇ ਦੀ ਜ਼ੂਮਿੰਗ ਕਰ, ਉਹ ਉੱਥੇ ਸਾਹਮਣੇ ਦੂਜਾ ਕੈਮਰਾ ਚਲਾ ਕੇ ਆ
ਬਸ ਆਪ ਹੀ ਹੀ ਬਹੁਤ ਆ।
ਫੜਾ ਮਾੜਾ ਫੋਨ। ਹੇ ਗਾਇਸ, ਅੱਜ ਨਾਕੇ ਤੋਂ ਬਚਦੇ ਬਚਦੇ ਅਸੀਂ ਤਿੰਨ ਰਾਹ ਚੇਂਜ ਕੀਤੇ ਆ। ਧੰਨਵਾਦ, ਬਲੌਗ ਇੱਥੇ ਹੀ ਖਤਮ।